ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਹੈ ਸਾਸ ਗਰਾਸ, ਬਸ ਇੰਨਾ ਹੀ ਹੈ। ਬਾਜ਼ਾਰ ਭਰੇ ਪਏ ਹਨ। ਕਾਹਦੇ ਗਾਹਕ ਹਾਂ? ਸਾਰੇ ਅਸੀਂ ਕੁਛ ਨਾ ਕੁਛ ਖਰੀਦ ਰਹੇ ਹਾਂ, ਵੇਚਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਰੇ ਗਾਹਕ ਹਾਂ। ਕਹਿੰਦੇ ਗੁਰੂ ਘਰ ਨੇੜੇ ਸੀ, ਸਵੇਰੇ ਤੁਸੀਂ ਤੇ ਦੋ ਟਾਈਮ ਜਾਂਦੇ ਹੋਵੋਗੇ। ਨਹੀਂ, ਸਮਾਣਾ ਮੰਡੀ ਤੋਂ ਜੇ ਪਟਿਆਲੇ ਜਾਣਾ, ਆ ਹੀ ਜਾਣਾ। ਸੋ ਚੰਗੇ ਕੰਮਾਂ ਲਈ ਸੁਸਰੀ, ਮਾੜੇ ਕੰਮਾਂ ਲਈ ਸ਼ੇਰ। ਇਹ ਮਨ 'ਚ ਹੈ ਸਾਰਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਾਨੂੰ ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਇਹ ਦੇਹੀ 'ਚ ਬਹੁਤ ਗਲਤੀਆਂ ਹੋ ਸਕਦੀਆਂ ਹਨ। 239 ਸਾਲ ਜੀ ਕੇ ਸਾਨੂੰ ਇਹ ਵੱਡਾ ਜਹਾਜ਼ ਬਣਾਇਆ ਹੈ। ਸੋ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਬਹੁਤ ਕੁਛ ਹੈ ਇੱਥੇ ਸੰਸਾਰ 'ਚ। ਤੂੰ ਨਾ ਕਦੀ ਸੋਚੀਂ ਠੰਡੇ ਸੁਭਾਅ ਨਾਲ, ਇਹ ਸੰਸਾਰ ਹੈ, ਇਹ ਰੰਗਲਾ ਸੰਸਾਰ। ਸੋ ਦਾਤਰੀ ਨੂੰ ਦੋ ਪਾਸੇ ਦੰਦੇ, ਇਹਨੂੰ 10 ਪਾਸੇ ਦੰਦੇ ਹਨ, 10 ਦਿਸ਼ਾ 'ਚ ਭੱਜਦਾ ਹੈ। ਸੋ ਤੂੰ ਇੱਕ ਵਾਰੀ ਖੱਡੇ 'ਚ ਡਿੱਗਾ ਹੈ, ਸੋਚੀਂ, ਸਮਝੀਂ, ਤੈਨੂੰ ਅੰਦਰੋਂ ਹੀ ਹੱਲ ਨਿਕਲੇਗਾ, ਲੋਹੇ ਨੂੰ ਲੋਹੇ ਹੀ ਵੱਢੇਗਾ। ਸੋ ਮਨ ਇੱਕ ਸੂਖਮ ਹੈ, ਇੱਕ ਅਸਥੂਲ ਹੈ। ਇਹ ਜੋ ਮੋਹ ਹੈ ਅਤੇ ਕ੍ਰੋਧ ਹੈ, ਇਹਦੀ ਮਿਆਦ ਛੋਟੀ ਹੈ। ਕਿੰਨੀ? ਪਾਣੀ 'ਚ ਜਿਵੇਂ ਡੁਬਕਾ ਮਾਰਨਾ ਹੈ, ਕਿੰਨਾ ਚਿਰ ਸਾਹ ਨਹੀਂ ਆਉਣਾ, ਕਿੰਨਾ ਚਿਰ ਲਾ ਸਕਦਾ ਹੈ ਡੁਬਕੀ? ਇੰਨਾ ਚਿਰ। ਫਿਰ ਸ਼ਾਂਤ ਹੋਣਾ ਹੈ ਨਹੀਂ। ਮੋਹ ਔਰ ਕ੍ਰੋਧ ਥੋੜ੍ਹਾ ਚਿਰ। ਜਦੋਂ ਲਾਭ ਹੋਇਆ, ਮੋਹ ਆ ਗਿਆ। ਜਦੋਂ ਹਾਨੀ ਹੋਈ, ਕ੍ਰੋਧ ਆ ਗਿਆ। ਇਹਦੀ ਮਿਆਦ ਛੋਟੀ ਹੈ, ਉਮਰ ਛੋਟੀ ਹੈ। ਇਹ ਲੋਭ ਕਾਮ, ਇਹ ਨਾਲ ਹੀ ਸਰੀਰ ਦੇ ਜਾਂਦਾ ਹੈ। ਮਨ ਕਦੀ ਬੁੱਢਾ ਨਹੀਂ ਹੁੰਦਾ, ਇਹ ਹਮੇਸ਼ਾ ਜਵਾਨ ਹੈ। ਸੋ ਤਨ, ਮਨ, ਧਨ, ਇਹ ਕੀ ਹੈ? ਇਹ ਸਾਡਾ ਭਰਮ ਹੈ, ਨਾ ਸਾਡਾ ਤਨ ਹੈ। ਕੋਈ ਬੱਚਾ ਸੀ 5-7 ਸਾਲ ਦਾ, ਘਰੋਂ ਖੇਡ ਰਿਹਾ ਸੀ, ਗੱਡੀ ਆ ਗਈ। ਸੋ ਬੇਸਮਝ ਸੀ, ਗੱਡੀ ਥੱਲੇ ਆ ਗਿਆ, ਚਲਾਣਾ ਕਰ ਗਿਆ। ਸੋ ਸਾਡਾ ਵੀ ਬਚਪਨ ਚਲਾਣਾ ਕਰ ਗਿਆ, ਜਵਾਨ ਹੋ ਗਏ, ਸਾਨੂੰ ਪਤਾ ਨਹੀਂ ਲੱਗਦਾ। ਫਿਰ ਜਵਾਨੀ ਵੀ ਚਲਾਣਾ ਕਰਦੀ ਹੈ, ਫਿਰ ਬੁਢਾਪਾ, ਫਿਰ ਕੋਲ ਹੀ ਪਾਣੀ ਹੁੰਦਾ ਹੈ, ਕਈ ਕੋਹ ਤੇ ਦਿਸਦਾ ਹੈ। ਸੋ ਸਾਡਾ ਵੀ ਇਹ ਬਚਪਨ ਇਹ ਮਰਦਾ ਹੈ। ਸੋ ਫਿਰ ਜਵਾਨੀ ਮਰਦੀ ਹੈ, ਫਿਰ ਬੁਢਾਪਾ। ਇੱਕ ਦਿਨ ਉਹ ਇਹ ਅਚਿੰਤੇ ਬਾਝ ਪੈ ਜਾਣੇ ਹਨ। ਸੋ ਇਹ ਆਪਣੇ ਆਪ ਨੂੰ ਸੰਭਾਲਣਾ ਪਏਗਾ। ਅੱਜ 60-65 ਸਾਲ ਉਮਰ ਰਹਿ ਗਈ ਇੰਡੀਆ ਦੀ, ਵਿਦੇਸ਼ ਵਾਲਿਆਂ ਦੀ 90 ਸਾਲ। ਉਹਨਾਂ ਨੇ ਦੁੱਖਾਂ ਦਾ ਇਲਾਜ ਕੀਤਾ ਹੈ, ਲਾਈਫ ਜਿੰਦੇ ਹਨ। ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਹੈ, ਉਹਨਾਂ ਦੇ ਖੂਨ 'ਚ ਹੈ, ਕਿਰਤ ਕਰੋ, ਸਾਰੇ ਕੰਮ ਕਰਦੇ ਹਨ। ਵੱਡਾ ਅਫਸਰ ਆਪਣੀ ਗੱਡੀ ਆਪ ਚਲਾਉਂਦਾ ਹੈ, ਆਪਣਾ ਕਮਰਾ ਆਪ ਸਾਫ਼ ਕਰਦਾ, ਆਪਣੇ ਬਿਸਤਰ, ਕੱਪੜੇ। ਸੋ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਇਹ ਮਨ ਵੀ ਸਾਡਾ ਆਪਣਾ ਨਹੀਂ। ਸੋ ਇਹ ਸਾਡੇ ਕਾਬੂ ਆ ਗਿਆ? ਨਹੀਂ।
ਸੋ ਮਨ ਛਕਦਾ ਹੈ, ਫਿਰ ਸਰੀਰ 'ਚ ਕੋਲੈਸਟਰੋਲ ਵੱਧਦਾ ਹੈ, ਯੂਰਿਕ ਐਸਿਡ ਵੱਧਦਾ ਹੈ। ਡਾਕਟਰ ਕਹਿੰਦਾ, ਆਹ ਚੀਜ਼ ਨਹੀਂ ਖਾਣੀ, ਤੇਰੇ ਲਈ ਖਤਰਨਾਕ ਹੈ, ਹਾਨੀਕਾਰਕ ਹੈ। ਸੋ ਇਹ ਮਨ ਨਾਲ, ਇਹ ਵੱਡਾ ਰਾਜਾ ਹੈ। ਸੋ ਇਹਦੇ ਬਹੁਤ ਸੈਨਾ ਹੈ ਇਹਦੀ, ਬਹੁਤ ਟੈਂਕ, ਬਹੁਤ ਆਧੁਨਿਕ ਢੰਗ ਦੇ ਇਹਦੇ ਹਥਿਆਰ ਹਨ। ਸੋ ਜਿਵੇਂ ਆਹ ਨਹਿਰ ਹੈ ਨਾ, ਪਾਣੀ ਵੀ ਛੱਡਿਆ ਹੈ, ਕਿਲ੍ਹੇ ਬਣਾਏ ਹਨ ਬਹੁਤ ਵੱਡੇ ਵੱਡੇ, 5-5 ਫੁੱਟ ਦੀ ਕੰਧ ਬਣਾਈ, ਕਿਲ੍ਹਾ ਬਣਾਇਆ 5-5 ਫੁੱਟ ਚੌੜੀ ਕੰਧ, ਅੱਗੇ ਫਿਰ ਪਾਣੀ ਛੱਡਿਆ, ਫਿਰ ਇਹ ਪੰਜ ਅੱਗੇ ਪੰਜ ਕੋਟ ਉਸਾਰੇ ਹਨ। ਇਹ ਰਾਜਾ ਰਹਿੰਦਾ ਹੈ ਆਪਣੇ ਮਹਿਲਾਂ 'ਚ, ਬਹੁਤ ਸੈਨਾ ਹੈ ਇਹਦੀ। ਮਨ ਦੀ ਗੱਲ ਹੈ, ਮਨ ਨੂੰ ਜਿੱਤਣ ਲਈ ਸੋ ਸਤ, ਸੰਤੋਖ, ਸੱਚ, ਥੋੜ੍ਹਾ ਜਿਹਾ ਗਿਆਨ ਬਹੁਤ ਹੈ ਮਨ ਨੂੰ ਸਮਝਾਉਣ ਲਈ, ਤਰ ਜਾਏਗਾ। ਸੋ ਸਾਹਮਣੇ ਮਿੱਠਾ ਪਿਆ ਹੈ, ਮਨ ਨਾਲ ਲੜਨਾ ਪਏਗਾ, ਝਗੜਨਾ ਪਏਗਾ। ਇਹ ਮਾਨਸਿਕ ਤਣਾਅ। ਸੋ ਅਸੀਂ ਵਿਕਾਊ ਬਣੇ ਹਾਂ। ਸੋ ਮਨ ਵੀ ਸਾਡਾ ਨਹੀਂ ਹੈ, ਤਨ ਵੀ ਸਾਡਾ ਨਹੀਂ ਹੈ, ਧਨ ਵੀ ਸਾਡਾ ਨਹੀਂ ਹੈ, ਮਾਇਆ ਵੀ। ਤੂੰ ਬਹੁਤ ਮੱਲਾਂ ਮਾਰ ਲਈਆਂ। ਸੋ ਵਿਰਾਸਤ ਇੰਤਕਾਲ ਹੋ ਜਾਣਾ ਹੈ, ਇਹ ਮਾਲਕੀ ਬਦਲ ਜਾਣੀ ਹੈ। ਅਸੀਂ ਨਾ ਬਾਗ ਦੇ ਮਾਲੀ ਹਾਂ, ਮਾਲਕ ਨਹੀਂ। ਸੋ ਸੇਵਾ ਕਰਨੀ ਪਏਗੀ, ਫਿਰ ਦਾਸ ਬਣਨਾ ਪਏਗਾ, ਫਿਰ ਸਿੱਖਣ ਵਾਲੀ ਭਾਵਨਾ ਹੋਣੀ ਪਏਗੀ। ਕਾਮਨਾ ਦਾ ਭਾਵਨਾ ਦਾ ਮੇਲ ਨਹੀਂ ਖਾਂਦਾ। ਠੀਕ ਹੈ, ਸਰੀਰ ਨੂੰ ਜ਼ਰੂਰਤਾਂ ਹਨ, ਉਹ ਚਾਹੀਦਾ ਹੈ। ਕੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਰੋਕਿਆ? ਹੱਸਦਿਆਂ, ਖੇਡਦਿਆਂ, ਖਾਂਦਿਆਂ, ਪੀਂਦਿਆਂ, ਪਹਿਨਦਿਆਂ ਵਿੱਚੇ ਮੁਕਤ ਜੁਗਤ ਭੁਗਤ ਬਣਾਈ ਹੈ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਵੇਂਗਾ। ਇਹ ਗੋਲਾ ਬਣਨਾ ਪਏਗਾ, ਗੁਲਾਮ ਬਣਨਾ ਪਏਗਾ, ਸੇਵਾਦਾਰ ਬਣਨਾ ਪਏਗਾ, ਦਾਸ ਬਣਨਾ ਪਏਗਾ, ਰਜ਼ਾ 'ਚ ਚੱਲਣਾ ਪਏਗਾ। ਫਿਰ ਜਬ ਲਗ ਹੁਕਮ ਨ ਬੂਝਤਾ, ਤਬ ਹੀ ਲਉ ਦੁਖੀਆ, ਗੁਰ ਮਿਲ ਹੁਕਮ ਪਛਾਨਿਆ, ਤਬ ਹੀ ਤੇ ਸੁਖੀਆ। ਰਜ਼ਾ 'ਚ ਮਿੱਠਾ ਭਾਣਾ ਮੰਨਣਾ ਪਏਗਾ। ਕਾਇਆ ਹੰਸ ਧੁਰ ਮੇਲ ਕਰਤੈ ਲਿਖ ਪਾਇਆ, ਸਭ ਮਹਿ ਗੁਪਤ ਵਰਤਦਾ ਗੁਰਮੁਖ ਪ੍ਰਗਟਾਇਆ। ਸੋ ਇਹ ਦਹੀਂ ਦੀ ਜਾਗ ਲੈਣ ਲਈ, ਦਹੀਂ ਦਾ ਭੰਡਾਰਾ ਲੈਣ ਲਈ ਦਹੀਂ ਦੀ ਜਾਗ ਲਾਣੀ ਪਏਗੀ। ਨਾਮ ਅੰਦਰੋਂ ਪ੍ਰਾਪਤ ਕਰਨ ਲਈ ਨਾਮ ਦੀ ਜਾਗ ਲਾਣੀ ਪਏਗੀ। ਫਿਰ ਆਗਿਆ ਚੱਕਰ ਖੁੱਲ੍ਹੇਗਾ। ਧੁਰ ਦਾ ਖੇਲ ਹੈ, ਸੰਜੋਗ ਵਿਜੋਗ ਇਹ ਗੁਰਮੁਖਾਂ ਨੇ ਪ੍ਰਗਟਾਇਆ ਹੈ। ਸੋ ਅੰਦਰ ਹਨ ਖਜ਼ਾਨੇ, ਤੀਰਥ ਵੀ ਅੰਦਰ ਹੈ। ਆਨੰਦ, ਖੇੜਾ, ਖੁਸ਼ੀ, ਸਾਰੇ ਪਦਾਰਥ ਅੰਦਰ ਹਨ। ਆਹ ਮੋਬਾਈਲ ਵੀ ਅੰਦਰੋਂ ਹੀ ਨਿਕਲਿਆ ਨਾ, ਕਿਸੇ ਨੇ ਖੋਜ ਕੀਤੀ। ਵਿਗਿਆਨ ਸਾਨੂੰ, ਸਾਇੰਸ ਬਾਹਰੋਂ ਸੁੱਖ ਦੇ ਸਕਦੀ ਹੈ, ਪਰ ਅੰਦਰ ਇਹ ਜੀਭ ਮਿੱਠੀ ਰਹੇਗੀ, ਆਨੰਦ ਰਹੇਗਾ, ਅੰਦਰ ਕੈਮੀਕਲ ਉੱਠੇਗਾ, ਤਾਕਤ ਉੱਠੇਗੀ। ਅੰਦਰ ਨਿੱਕੇ ਨਿੱਕੇ ਜੀਵਾਂ ਦਾ ਸਾਰਾ ਖੇਲ ਹੈ। ਪਾਣੀ 'ਚ ਵੀ ਜੀਵ ਹਨ। ਪਹਿਲੋਂ ਪ੍ਰਸ਼ਾਦ ਇਹ ਕਹਿੰਦੇ ਪਾਣੀ ਦਾ ਹੀ ਦਿੰਦੇ ਸਨ ਹਿੰਦੂ ਤੀਰਥਾਂ ਤੇ। ਸੋ ਇਹ ਗੁਰਮਤਿ ਕੀ ਹੈ? ਜਿਵੇਂ ਕੜਾਹ ਪ੍ਰਸ਼ਾਦ ਦੇਗ ਹੈ, ਜਿੰਨੇ ਤੱਤ ਸਰੀਰ 'ਚ ਹਨ, ਇੰਨੇ ਇਹਦੇ 'ਚ ਹਨ। ਜਿਵੇਂ ਅੰਮ੍ਰਿਤਸਰ ਦੀ ਦੇਸੀ ਘਿਓ ਦੀ ਦੇਗ ਹੈ, ਦਾਣੇਦਾਰ। ਸੋ ਬਾਬਾ ਜੀ ਕੜਾਹ ਪ੍ਰਸ਼ਾਦ ਇੰਨੀ ਕੁ, ਨਾ ਖਾਣੇ ਦੀਆਂ ਚੀਜ਼ਾਂ ਬਾਟੇ ਭਰ ਭਰ। ਸੋ ਆਪਣੇ ਆਪ ਨੂੰ ਸਮਝਣਾ ਪਏਗਾ ਜੀ। ਜਿਹੜੀ ਚਾਬੀ ਨਾਲ ਜੰਦਰਾ ਲੱਗਣਾ ਹੈ, ਉਸੇ ਚਾਬੀ ਨਾਲ ਜੰਦਾ ਖੁੱਲ੍ਹੇਗਾ। ਸੰਤਾਂ ਦੇ ਹੱਥ ਕੁੰਜੀ ਹੈ। ਸੰਤ ਕੌਣ ਹੈ? ਗੁਣਾਂ ਦਾ ਨਾਮ ਹੈ। ਸੋ ਗੁਣ ਲੈਣ ਲਈ ਉਸਤਾਦ ਦੀ ਲੋੜ ਹੈ। ਬਿਨਾਂ ਅਕਲ ਤੋਂ ਦਹੀਂ ਵੀ ਨਹੀਂ ਜੰਮਦਾ। ਆਪਣੇ ਮਨ ਦੀ ਤਾਕਤ ਨੂੰ ਸਮਝਣਾ ਪਏਗਾ। ਸਾਰਾ 99.999 ਸਾਰਾ ਮਨ ਦਾ ਖੇਲ ਹੈ। ਤਾਂ ਹੀ ਅਸੀਂ ਦੁਖੀ ਹਾਂ। ਬਾਹਰੋਂ ਇਹ ਵਿਗਿਆਨ ਨੇ ਸੁੱਖ ਦੇਤੇ, ਸੁਖੀ ਹੋ ਗਏ? ਨਹੀਂ। ਮਾਇਆ ਨਾਲ ਸੁਖੀ ਹੋ ਗਏ? ਨਹੀਂ। ਤਨ ਨਾਲ ਤਨ ਵੀ ਦਿੱਤਾ, ਇਹ ਕਿਰਪਾ ਦੀ ਨਿਸ਼ਾਨੀ ਹੈ ਮਨੁੱਖਾਂ ਤੇ ਮਿਲਣੀ। ਫਿਰ ਮਨ ਵੀ ਦਿੱਤਾ ਹੈ, ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ। ਸੋ ਜੇ ਮਨ ਦੀ ਬਿਰਥਾ ਨਹੀਂ ਜਾਣੇਗਾ, ਇਹ ਦੁਖੀ ਦੁਖੀ ਰਹੇਗਾ। ਆਪਣੇ ਆਪ ਨੂੰ ਸਮਝਣਾ ਪਏਗਾ। ਮਨ ਤੂੰ ਜੋਤ ਸਰੂਪ ਹੈ, ਜੋਤ ਸਰੂਪ ਨੇ ਇਹ ਜਿਉਂਦੇ ਜੀ ਮਿਲਣਾ ਹੈ, ਮੁਕਤ ਹੋਣਾ ਹੈ। ਮੁਕਤ ਜੁਗਤ ਭੁਗਤ, ਇਹ ਜੁੜੇ ਦਾ ਨਾਂ ਹੈ। ਅਸੀਂ ਭੋਗੀ ਹਾਂ। ਪਸ਼ੂ ਔਰ ਮਨੁੱਖ 'ਚ ਕੀ ਫਰਕ ਹੈ? ਸੋ ਉਹ ਭੋਗੀ ਹਨ।
ਸੋ ਜੋਗੀ ਬਣਨਾ ਪਏਗਾ, ਜੁੜਨਾ ਪਏਗਾ। ਪੰਜਾਂ ਤੱਤਾਂ ਨੇ, ਪੰਜਾਂ ਤੱਤਾਂ ਨਾਲ ਜੁੜਨਾ ਹੈ। ਹੋ ਸਕਦਾ ਛੇਵਾਂ ਤੱਤ ਹੋਏ, ਛੇਵਾਂ ਖੋਜ ਚ ਆ ਜਾਏ, ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸਾਰਾ ਮਨ ਦਾ ਖੇਲ ਹੈ, ਸਾਰੀ ਗੁਰਬਾਣੀ ਮਨ ਦਾ ਉਪਦੇਸ਼ ਹੈ। ਮਨ 'ਚ ਹੀ ਤਾਕਤਾਂ ਹਨ, ਰਤਨ ਜਵਾਹਰ ਸਾਰੇ ਇਹ ਅੰਦਰ ਹਨ, ਜੋ ਬਾਹਰ ਬ੍ਰਹਿਮੰਡ 'ਚ ਹਨ, ਇਹ ਪਿੰਡੇ 'ਚ ਹਨ, ਸਰੀਰ 'ਚ ਹਨ। ਸੋ ਆਪਣੇ ਆਪ ਨੂੰ ਤੂੰ ਸਮਝ, ਸੋਚ। ਜੇ ਤੂੰ ਨਾ ਸੋਚੇਗਾ, ਇੱਕ ਵਾਰੀ ਖੱਡੇ 'ਚ ਡਿੱਗਾ, ਦੋ ਵਾਰੀ, ਚਾਰ ਵਾਰੀ, 10 ਵਾਰੀ, ਫਿਰ ਉਸੇ ਖੱਡੇ 'ਚ ਡਿੱਗੇਗਾ। ਸੋ ਫਿਰ ਪਛਤਾਇਆ ਨਹੀਂ ਕੁਛ ਬਣਨਾ। ਜਦੋਂ ਚਿੜੀਆ ਚੁਗ ਜਾਣੀ ਹੈ ਖੇਤ ਜੀ, ਇਹ ਖੁੱਡ ਕੁੱਤਿਆਂ ਸੱਪ ਨਹੀਂ ਮਰਨਾ। ਸੋ ਜਾਂ ਸੱਪ ਲੰਘ ਗਿਆ, ਜੇ ਸੱਪ ਦੀ ਖੁੱਡ 'ਚ ਹੱਥ ਪਾਣਾ ਹੈ, ਫਿਰ ਖਤਰਾ ਹੀ ਹੈ, ਜੇ ਸ਼ੇਰ ਨੂੰ ਛੇੜਨਾ ਹੈ। ਸੋ ਇਹ ਮਨ ਬਹੁਤ ਵੱਡਾ ਰਾਜਾ ਬਣਾ ਹੈ, ਬਹੁਤ ਕਿਲ੍ਹੇ ਹਨ, ਬਹੁਤ ਸੈਨਾ ਹੈ। ਵਿਰਲਾ ਇਹਦੇ ਤੇ ਜਿੱਤ ਪ੍ਰਾਪਤ ਕਰਦਾ ਹੈ ਜੀ। ਉਹ ਭਗਤ ਹੈ ਜੀ, ਉਹ ਸੂਰਾ ਹੈ, ਉਹ ਪੰਡਤ ਹੈ, ਉਹ ਮੀਆਂ ਹੈ ਜੀ, ਜੋ ਮਨ ਤੇ ਜਿੱਤ ਪ੍ਰਾਪਤ ਕਰੇਗਾ। ਵਿਰਲੇ ਹਨ ਇਹ ਜੋ ਇਹ ਬਾਜੀ ਜਿੱਤਦੇ ਹਨ। ਅਸੀਂ ਡੂਬੀ ਵਾਲੇ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਗੁਰਬਾਣੀ ਪੜ੍ਹਨੀ ਪਏਗੀ, ਗਿਆਨ ਥੋੜ੍ਹਾ ਜਿਹਾ ਬਹੁਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ। ਰਜ਼ਾ 'ਚ ਰਹਿਣਾ ਪਏਗਾ, ਭਾਣਾ ਮੰਨਣਾ ਪਏਗਾ। ਜਬ ਲਗ ਹੁਕਮ ਨਾ ਬੂਝਤਾ, ਤਬ ਹੀ ਲਉ ਦੁਖੀਆ। ਗੁਰ ਮਿਲ ਹੁਕਮ ਪਛਾਨਿਆ, ਤਬ ਹੀ ਤੇ ਸੁਖੀਆ। ਸੋ ਇਹ ਮਨ ਦਾ ਰਸਤਾ ਬਦਲਣਾ ਪਏਗਾ। ਇੱਕ ਮਨ ਹੈ, ਇੱਕ ਮਤ ਹੈ। ਸੋ ਇਹ ਦੋ ਦੋ ਰੂਪ ਹਨ। ਮਨ ਦੇ ਮਗਰ ਲੱਗਾਂਗੇ, ਬਿਨ ਪਾਣੀ ਤੋਂ ਡੁੱਬ ਜਾਂਗੇ। ਮਨ, ਬੁੱਧ, ਚਿੱਤ, ਬੁੱਧ, ਹੰਕਾਰ, ਇਹ ਚਾਰ ਪਾਰਟ ਹਨ। ਸੋ ਅੰਦਰ ਹੀ ਹਨ। ਸੋ ਮਤ ਮਗਰ ਲੱਗਣਾ ਪਏਗਾ। ਇਹ ਲੇਲੇ ਨੂੰ ਭੇਡ ਚੁੰਘ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।